ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਇੱਕ ਛੋਟੀ ਜਿਹੀ ਨਹੀਂ, ਕਾਫੀ ਬੜੀ ਸਮੱਸਿਆ ਕਹਿ ਸਕਦੇ ਆ, ਜਿਹੜੀ ਕੱਲ ਪਰਸੋਂ ਆਪਾਂ ਪੰਜਾਬ ਪਲੰਬਿੰਗ ਵਾਲੇ ਵੀਰ ਨਾਲ ਵੀ ਕਲੈਬ ਕੀਤੀ ਹੈ ਵੀਡੀਓ, ਉਹ ਮਸ਼ੀਨ ਨਾਲ ਚੈੱਕ ਕਰਦੇ ਆ। ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ ਵੀ ਬਹੁਤ ਜਿਹੜੀ ਪ੍ਰੋਬਲਮ ਹੈ, ਸਮੱਸਿਆ ਜਿਹੜੀ ਉਹ ਲੀਕੇਜ ਦੀ ਕਿਉਂ ਆਉਂਦੀ ਹੈ। ਵੀ ਇੱਕ ਪ੍ਰੋਬਲਮ ਇਹ ਵੀ ਹੈ ਜਿਹੜੀ ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗਿਆ। ਦੇਖੋ, ਇਹਦੇ ਵਿੱਚ ਆਹ ਫਲੋ ਟਰੈਪ ਹੈ ਲੱਗਿਆ ਹੋਇਆ, ਠੀਕ ਹੈ। ਫਲੋ ਟਰੈਪ ਦੇ ਵਿੱਚ ਦੇਖੋ ਤੁਸੀਂ, ਕਟਿੰਗ ਕਰਕੇ ਪਾਈਪ ਪਾਇਆ ਹੋਇਆ ਇਹਦੇ, ਇੱਥੇ ਸਾਈਡਾਂ ਨੂੰ ਪਾਣੀ ਜਾਂਦਾ ਹੈ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਤੁਸੀਂ, ਸਾਰਾ ਬਾਥਰੂਮ ਪਟਾਉਣਾ ਪੈ ਗਿਆ ਉਹਦੇ ਕਰਕੇ। ਤੇ ਆਹ ਦੇਖੋ, ਕਾਫੀ ਬੜਾ ਬਾਥਰੂਮ ਦਾ ਨੀਚੇ ਸੀਲਿੰਗ ਦੇ ਵਿੱਚ ਜਿਹੜੀ ਆਪਣੀ ਸਿਲਨ ਆ ਗਈ, ਉਹਦੇ ਕਰਕੇ ਫਸਟ ਫਲੋਰ ਦਾ ਬਾਥਰੂਮ ਹੈ, ਸਾਰਾ ਫਰਸ਼ ਪਟਾਉਣਾ ਪੈ ਗਿਆ। ਸੋ ਇਹਨੂੰ ਹਾਈਟ ਰਾਈਜ਼ਰ ਤੁਸੀਂ ਜ਼ਰੂਰ ਲਾਓ, ਇਹ ਪਹਿਲਾਂ ਵੀ ਅਸੀਂ ਦੱਸਦੇ ਰਹਿੰਦੇ ਹਾਂ। ਤੇ ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਪਾ ਕੇ ਵੀ ਤੁਹਾਨੂੰ ਇਹਦੇ ਨਾਲ ਹੀ ਅਟੈਚ ਕਰ ਦਾਂਗੇ। ਉਹ ਵੀਡੀਓ ਪਾ ਕੇ ਤੁਹਾਨੂੰ ਦਿਖਾਉਂਗੇ ਵੀ ਇਦਾਂ ਤੁਸੀਂ ਹਾਈਟ ਰਾਈਜ਼ਰ ਪਾ ਕੇ ਇਹ ਵਾਸ਼ ਬੇਸਿਨ ਦੀ ਡਰੇਨ ਤੁਸੀਂ ਪਾ ਸਕਦੇ ਆ। ਉਹਦੇ ਨਾਲ ਜਿਹੜੀ ਸਿਲਨ ਦੀ ਸਮੱਸਿਆ ਤੁਹਾਡੀ ਨਹੀਂ ਆਉਂਦੀ। ਜਿਹੜਾ ਪਾਣੀ ਸਾਈਡਾਂ ਨੂੰ ਜਾਂਦਾ ਤੁਹਾਡਾ ਫਲੋ ਟਰੈਪ ਦੇ ਨਾਲ ਨੂੰ, ਪਾਈਪ ਦੇ ਕਟਿੰਗ ਕਰਿਆ ਹੁੰਦਾ ਉਹਦੇ ਨਾਲ ਨੂੰ ਪਾਣੀ ਚਲੇ ਜਾਂਦਾ ਅੰਦਰ, ਫਿਰ ਸੀਪੇਜ ਹੁੰਦੀ ਹੈ। ਸੋ ਉਹ ਚੀਜ਼ ਤੋਂ ਛੁਟਕਾਰਾ ਮਿਲਦਾ। ਹਾਈਟ ਰਾਈਜ਼ਰ ਯੂਜ਼ ਕਰੋ, ਉਹਦੇ ਨਾਲ ਇਹ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਸੋ ਅੱਗੇ ਤੁਹਾਨੂੰ ਅਸੀਂ ਵੀਡੀਓ ਅਟੈਚ ਕਰਕੇ ਦਿਖਾਉਂਗੇ, ਫਿਰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਧੰਨਵਾਦ।